ਸਕਿਉਰਿਟੀ ਗਾਰਡ ਦੀ ਨੌਕਰੀ ਕਰਦਿਆਂ ਕਰਦਿਆਂ ਬਣੇ ਇੱਕ ਇੱਛਾਧਾਰੀ ਬਾਬੇ ਦੀ ਗੰਦੀ ਅਤੇ ਖਤਰਨਾਕ ਕਹਾਣੀ। ਬਾਬਾ ਬਣ ਕੇ ਇੱਕ ਹਜ਼ਾਰ ਵਿਆਹੀਆਂ ਕੁਆਰੀਆਂ ਤੇ ਨਾਬਾਲਗ ਕੁੜੀਆਂ, ਸੌ ਤੋਂ ਵੱਧ ਦਲਾਲ ਅਤੇ ਡੇਢ ਸੌ ਕਰੋੜ ਦਾ ਹੀ ਸਾਮਰਾਜ। ਦੋਸਤੋ, ਦਿਨ ਸੀ ਪੱਚੀ ਫਰਵਰੀ ਦਾ ਤੇ ਸਾਲ ਚੱਲ ਰਿਹਾ ਸੀ ਦੋ ਹਜ਼ਾਰ ਦਸ। ਰਾਤ ਦੇ ਅੱਠ ਵਜੇ ਦੇ ਕਰੀਬ ਸਾਊਥ ਦਿੱਲੀ ਦੇ ਸਕੇਤ ਥਾਣੇ ਵਿੱਚ ਇੱਕ ਮੁਖਬਰ ਦਾ ਫੋਨ ਆਉਂਦਾ ਹੈ ਕਿ ਅੱਜ ਰਾਤ ਦਸ ਵਜੇ ਤੋਂ ਬਾਅਦ ਕੁਝ ਹਾਈ ਪ੍ਰੋਫਾਈਲ ਕਾਲ ਗਰਲਸ ਤੇ ਉਹਨਾਂ ਦੇ ਦਲਾਲ ਇੱਕ ਹੋਂਡਾ ਕਾਰ ਵਿੱਚ ਸਵਾਰ ਹੋ ਕੇ ਪੀਵੀਆਰ ਕੰਪਲੈਕਸ ਦੇ ਕੋਲ ਆਉਣਗੇ। ਵੈਸੇ ਤਾਂ ਮੁਖਬਰਾਂ ਵੱਲੋਂ ਦਿੱਤੀਆਂ ਐਸੀਆਂ ਖਬਰਾਂ ਦਿੱਲੀ ਪੁਲਿਸ ਵਾਸਤੇ ਕੋਈ ਨਵਾਂ ਕੰਮ ਨਹੀਂ ਹੁੰਦੀਆਂ, ਪਰ ਹੁਣ ਮੁਖਬਰ ਨੇ ਕੁਝ ਪੁਖਤਾ ਸਬੂਤ ਦਿੱਤੇ ਸਨ, ਜਿਸ ਕਾਰਨ ਇਸ ਤੇ ਕੰਮ ਕਰਨਾ ਪੁਲਿਸ ਲਈ ਥੋੜ੍ਹੀ ਮਜਬੂਰੀ ਸੀ। ਸਕੇਤ ਥਾਣੇ ਦਾ ਇੰਸਪੈਕਟਰ ਪੰਕਜ ਸਿੰਘ ਇਹ ਜਾਣਕਾਰੀ ਉਸ ਵਕਤ ਦੇ Deputy Commissioner of Police S J S Dhaliwal ਨਾਲ ਸਾਂਝੀ ਕਰਦਾ ਹੈ। ਕਮਿਸ਼ਨਰ ਧਾਲੀਵਾਲ ਕਾਰਵਾਈ ਕਰਦਿਆਂ ਤੁਰੰਤ ਇੱਕ ਰੇਡ ਟੀਮ ਦਾ ਗਠਨ ਕਰਦੇ ਹਨ। ਇਸ ਟੀਮ ਵਿੱਚ ਇੱਕ ਇੰਸਪੈਕਟਰ ਸੰਜੇ ਸ਼ਰਮਾ ਨੂੰ ਨਕਲੀ ਗ੍ਰਾਹਕ ਬਣਾ ਕੇ ਉਹਨਾਂ ਦਲਾਲਾਂ ਨਾਲ ਗੱਲਬਾਤ ਕਰਨ ਲਈ ਤਿਆਰ ਕੀਤਾ ਤੇ ਨਾਲ ਹੀ ਇੱਕ ਏਐਸਆਈ ਦਲੀਪ ਕੁਮਾਰ ਨੂੰ ਵੀ ਨਕਲੀ ਗ੍ਰਾਹਕ ਬਣਾਇਆ ਗਿਆ। ਇਹਨਾਂ ਦੋਹਾਂ ਨੂੰ ਹਜ਼ਾਰ ਹਜ਼ਾਰ ਦੇ ਪੰਜ ਨੋਟ ਨਿਸ਼ਾਨੀ ਲਾ ਕੇ ਫੜਾਏ, ਜੋ ਇਹਨਾਂ ਨੇ ਉਹਨਾਂ ਦਲਾਲਾਂ ਨੂੰ ਦੇਣੇ ਸਨ। ਛੇਤੀ ਛੇਤੀ ਇਹ ਤਿਆਰੀ ਕਰਕੇ ਪੁਲਿਸ ਟਾਈਮ ਤੋਂ ਪੰਦਰਾਂ ਮਿੰਟ ਪਹਿਲਾਂ ਪੀਵੀਆਰ ਕੰਪਲੈਕਸ ਦੇ ਬਾਹਰ ਆਪਣਾ ਜਾਲ ਵਿਛਾ ਕੇ ਬੈਠ ਜਾਂਦੀ ਹੈ। ਨਾਲ ਹੀ ਉਹ ਮੁਖਬਰ ਹੁੰਦਾ ਹੈ ਜਿਹਨੇ ਇਸ ਦੀ ਜਾਣਕਾਰੀ ਦਿੱਤੀ ਸੀ। ਰਾਤ ਦੇ ਜਦੋਂ ਦਸ ਵਜਦੇ ਤਾਂ ਕੰਪਲੈਕਸ ਦੇ ਕੋਲ ਦੋ ਗੱਡੀਆਂ ਆ ਕੇ ਰੁਕਦੀਆਂ ਹਨ। ਇਹਨਾਂ ਵਿੱਚੋਂ ਇੱਕ ਹੋਂਡਾ ਗੱਡੀ ਦੇ ਵਿੱਚੋਂ ਇੱਕ ਲੰਮਾ ਚੌੜਾ, ਲੰਮੇ ਵਾਲ, ਲੰਮੀ ਦਾੜ੍ਹੀ ਰੱਖੇ ਹੋਏ ਇੱਕ ਬੰਦਾ ਬਾਹਰ ਨਿਕਲ ਕੇ ਖੜ੍ਹਾ ਹੁੰਦਾ। ਮੁਖਬਰ ਪੁਲਿਸ ਨੂੰ ਇਸ਼ਾਰਾ ਕਰਦਾ ਕਿ ਇਹੀ ਉਹ ਮਾਸਟਰਮਾਈਂਡ, ਨਕਲੀ ਗ੍ਰਾਹਕ ਬਣਿਆ ਸਬ ਇੰਸਪੈਕਟਰ ਸੰਜੇ ਸ਼ਰਮਾ ਇਸ ਉੱਚੇ ਲੰਮੇ ਕੱਦ ਦੇ ਬੰਦੇ ਕੋਲ ਜਾਂਦਾ ਹੈ ਤੇ ਉਸ ਨੂੰ ਹੱਥ ਮਿਲਾਉਂਦਾ। ਲੰਮੇ ਵਾਲਾਂ ਵਾਲੇ ਬੰਦੇ ਨੂੰ ਲੱਗਾ ਕਿ ਇਹ ਜਿਹੜਾ ਸਿੱਧਾ ਹੀ ਆ ਕੇ ਮਿਲ ਪਿਆ, ਇਹ ਕੋਈ ਸਾਡਾ ਪੁਰਾਣਾ ਗਾਹਕ ਹੋਣਾ ਹੈ। ਨਕਲੀ ਗ੍ਰਾਹਕ ਬਣਿਆ ਇੰਸਪੈਕਟਰ ਪੁੱਛਦਾ ਕਿ ਕਿਵੇਂ ਅੱਜ ਹੈਗਾ ਕੁਝ ਜੁਗਾੜ ਲਾਉਣ ਨੂੰ? ਅੱਗੋਂ ਇਹ ਬੰਦਾ ਬੋਲਦਾ ਕਿ ਸ਼ਿਵੇ ਦੇ ਕੋਲ ਕਦੇ ਕੁਝ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਜੋ ਹੁਸਨ ਸਾਡੇ ਕੋਲ ਹੁੰਦਾ ਉਹ ਪੂਰੀ ਦਿੱਲੀ ਵਿੱਚ ਨਹੀਂ ਮਿਲਦਾ। ਉਦੋਂ ਹੀ ਦੂਜਾ ਨਕਲੀ ਗਾਹਕ ਬਣਿਆ ਇੰਸਪੈਕਟਰ ਦਲੀਪ ਕੁਮਾਰ ਵੀ ਉੱਥੇ ਆ ਜਾਂਦਾ ਹੈ। ਕੁਝ ਹੋਰ ਗੱਲਾਂ ਬਾਤਾਂ ਹੁੰਦੀਆਂ ਤੇ ਫਿਰ ਉਹ ਲੰਮਾ ਬੰਦਾ ਗੱਡੀ ਦੀ ਪਿਛਲੀ ਸੀਟ ਦਾ ਸ਼ੀਸ਼ਾ ਹੇਠਾਂ ਕਰਦਾ ਏ। ਮਗਰਲੀ ਸੀਟ ਤੇ ਤਿੰਨ ਕੁੜੀਆਂ ਐਨ ਸੱਜ ਧੱਜ ਕੇ ਤਿਆਰ ਹੋਈਆਂ ਬੈਠੀਆਂ ਹੁੰਦੀਆਂ। ਕੁੜੀਆਂ ਵੀ ਦੋ ਨਵੇਂ ਗਾਹਕ ਵੇਖ ਕੇ ਸਮਾਈਲ ਦਿੰਦੀਆਂ। ਲੰਮਾ ਬੰਦਾ ਸ਼ਿਵਾ ਦੋ ਕੁੜੀਆਂ ਨੂੰ ਕਹਿੰਦਾ ਹੈ ਕਿ ਇਹਨਾਂ ਦਾ ਰੇਟ ਪੰਦਰਾਂ ਪੰਦਰਾਂ ਹਜ਼ਾਰ ਹੈ, ਪਰ ਉਹ ਜੋ ਤੀਜੀ ਲੈਲਾ ਏ ਇਹਦਾ ਰੇਟ ਪੱਚੀ ਹਜ਼ਾਰ ਤੋਂ ਘੱਟ ਨਹੀਂ ਹੋਣਾ। ਸੰਜੇ ਸਿੰਘ ਉਹਦੇ ਵਿੱਚੋਂ ਇੱਕ ਕੁੜੀ ਪਸੰਦ ਕਰਦਾ ਤੇ ਕਹਿੰਦਾ, ਹੁਣ ਮੇਰੇ ਦੋਸਤ ਵਾਸਤੇ ਵੀ ਕੁਝ ਮੰਗਵਾਓ। ਸ਼ਿਵਾ ਪਿਛਲੀ ਦੂਜੀ ਗੱਡੀ ਵਿੱਚੋਂ ਪ੍ਰਵੀਨ ਨਾਮ ਦੇ ਬੰਦੇ ਨੂੰ ਆਪਣੇ ਕੋਲ ਆਉਣ ਦਾ ਇਸ਼ਾਰਾ ਕਰਦਾ ਏ।
ਪ੍ਰਵੀਨ ਨਾਲ ਸੰਜੇ ਸਿੰਘ ਦੂਜੀ ਕਾਰ ਦੇ ਕੋਲ ਜਾਂਦਾ ਤੇ ਉਹਦੇ ਵਿੱਚ ਵੀ ਤਿੰਨ ਕੁੜੀਆਂ ਬੈਠੀਆਂ ਹੋਈਆਂ ਸਨ। ਇਹਨਾਂ ਵਿੱਚੋਂ ਇੱਕ ਏਐਸਆਈ ਸੰਜੇ ਸਿੰਘ ਪਸੰਦ ਕਰ ਲੈਂਦਾ ਤੇ ਕਹਿੰਦਾ ਹੈ ਕਿ ਅਸੀਂ ਸਾਰੀ ਪੇਮੈਂਟ ਇਹਨਾਂ ਕੁੜੀਆਂ ਨੂੰ ਹੀ ਦੇ ਦੇਵਾਂਗੇ। ਸ਼ਿਵਾ ਇਸ ਤੇ ਰਾਜ਼ੀ ਹੋ ਜਾਂਦਾ ਤੇ ਕਹਿੰਦਾ ਹੈ ਕਿ ਸਰ, ਸਾਡਾ ਕਮਿਸ਼ਨ ਸਾਨੂੰ ਹੁਣੇ ਦੇ ਦਿਓ, ਮੈਨੂੰ ਤੇ ਪ੍ਰਵੀਨ ਨੂੰ ਤਿੰਨ ਤਿੰਨ ਹਜ਼ਾਰ ਰੁਪਏ। ਸੰਜੇ ਸਿੰਘ ਉਹ ਨਿਸ਼ਾਨੀ ਲੱਗੇ ਨੋਟ ਦੋਵਾਂ ਨੂੰ ਫੜਾਉਂਦਾ ਏ। ਇਹਨਾਂ ਗੱਲਾਂ ਬਾਤਾਂ ਦੌਰਾਨ ਸੰਜੇ ਸਿੰਘ ਆਪਣੇ ਸਿਰ ਤੇ ਹੱਥ ਫੇਰ ਕੇ ਛੁਪ ਕੇ ਬੈਠੀ ਆਪਣੀ ਟੀਮ ਨੂੰ ਇਸ਼ਾਰਾ ਕਰਦਾ ਤੇ ਪਲ ਝਪਕਦਿਆਂ ਹੀ ਉੱਥੇ ਪੁਲਿਸ ਹੀ ਪੁਲਿਸ ਹੋ ਜਾਂਦੀ। ਸਾਰੀਆਂ ਕੁੜੀਆਂ ਤੇ ਉਹਨਾਂ ਦੋ ਦਲਾਲਾਂ ਸ਼ਿਵਾ ਅਤੇ ਪ੍ਰਵੀਨ ਨੂੰ ਪੁਲਿਸ ਚੱਕ ਕੇ ਥਾਣੇ ਲੈ ਆਉਂਦੀ। ਜਾਂਚ ਦੌਰਾਨ ਪਤਾ ਚੱਲਦਾ ਹੈ ਕਿ ਇਹਨਾਂ ਕੁੜੀਆਂ ਵਿੱਚੋਂ ਦੋ ਕੁੜੀਆਂ ਪੱਚੀ ਤੇ ਤੀਹ ਸਾਲ ਦੀ ਉਮਰ ਦੀਆਂ ਹਨ ਤੇ ਇਹ ਦੋਵੇਂ ਵਿਆਹੀਆਂ ਹੋਈਆਂ। ਕੁੜੀਆਂ ਚੋਂ ਇੱਕ ਉੱਨੀ ਸਾਲ ਦੀ ਵਿਦਿਆਰਥਣ ਸੀ, ਇੱਕ ਬਾਈ ਸਾਲ ਦੀ ਐਮ ਬੀ ਏ ਦੀ ਵਿਦਿਆਰਥਣ, ਦੋ ਹੋਰ ਚੌਵੀ ਤੇ ਪੱਚੀ ਸਾਲ ਦੀ ਉਮਰ ਦੀਆਂ ਸਨ, ਦੋ ਏਅਰ ਹੋਸਟਸ ਤੇ ਦੋ ਹਾਊਸ ਵਾਈਫ ਸਨ। ਸਾਰੀਆਂ ਛੇਤੀ ਛੇਤੀ ਪੈਸੇ ਕਮਾਉਣ ਦੇ ਚੱਕਰ ਵਿੱਚ ਸਨ। ਜਾਂਚ ਦੌਰਾਨ ਇਹ ਵੀ ਪਤਾ ਚੱਲਦਾ ਹੈ ਕਿ ਹੋਂਡਾ ਸਿਟੀ ਗੱਡੀ ਦਾ ਮਾਲਕ ਸ਼ਿਵ ਕੁਮਾਰ ਦਵੇਦੀ ਉਰਫ ਸ਼ਿਵਾ ਹੀ ਸੀ। ਦੂਜੀ ਕਾਰ ਪ੍ਰਵੀਨ ਦੇ ਨਾਮ ਹੁੰਦੀ ਹੈ। ਮਾਮਲਾ ਦਰਜ ਹੁੰਦਾ ਤੇ ਇਹ ਹਵਾਲਾਤ ਵਿੱਚ ਦੇ ਦਿੱਤੇ ਜਾਂਦੇ, ਪਰ ਪਤਾ ਨਹੀਂ ਕਿਉਂ ਪੁਲਿਸ ਨੂੰ ਇਸ ਕੇਸ ਵਿੱਚ ਇਦਾਂ ਲੱਗ ਰਿਹਾ ਸੀ ਕਿ ਇਹ ਮਾਮਲਾ ਜਿੰਨਾ ਛੋਟਾ ਲੱਗ ਰਿਹਾ ਹੈ ਓਨਾ ਛੋਟਾ ਹੈ ਨਹੀਂ। ਦੋ ਬੰਦੇ ਆਪਣੇ ਆਪ ਨੂੰ ਮਾਮੂਲੀ ਦਲਾਲ ਦੱਸ ਰਹੇ ਹਨ, ਪਰ ਉਹਨਾਂ ਦੇ ਲੱਛਣ ਮਾਮੂਲੀ ਨਹੀਂ ਲੱਗਦੇ। ਪੁਲਿਸ ਸ਼ਿਵੇ ਤੋਂ ਫਿਰ ਪੁੱਛਗਿੱਛ ਕਰਦੀ ਤਾਂ ਉਹ ਦੱਸਦਾ ਹੈ ਕਿ ਜਨਾਬ, ਮੈਂ ਤਾਂ ਪਹਿਲੀ ਵਾਰ ਇਸ ਧੰਦੇ ਵਿੱਚ ਫਸਿਆ ਹਾਂ ਤੇ ਅੱਜ ਇਹ ਕਸਮ ਖਾਂਦਾ ਕਿ ਅੱਗੇ ਤੋਂ ਇਹ ਕੰਮ ਨਹੀਂ ਕਰਦਾ। ਆਖਿਰਕਾਰ ਪੁਲਿਸ ਸ਼ਿਵੇ ਦੇ ਘਰ ਜਾਣ ਦੀ ਤਿਆਰੀ ਕਰਦੀ ਹੈ। ਸ਼ਿਵਾ ਪੁਲਿਸ ਦੇ ਘਰ ਜਾਣ ਤੋਂ ਥੋੜ੍ਹਾ ਘਬਰਾਉਂਦਾ ਤੇ ਆਲੇ ਟਾਲੇ ਮਾਰਦਾ ਹੈ ਕਿ ਸਰ, ਤੁਹਾਡਾ ਅਸੀਂ ਸੇਵਾ ਪਾਣੀ ਕਰ ਦਿੰਦੇ ਹਾਂ, ਤੁਸੀਂ ਮੇਰੇ ਘਰ ਜਾ ਕੇ ਕੀ ਲੈਣਾ, ਛੇਤੀ ਸਾਨੂੰ ਅਦਾਲਤ ਵਿੱਚ ਪੇਸ਼ ਕਰੋ ਤੇ ਸਾਨੂੰ ਜੇਲ੍ਹ ਭੇਜ ਦਿਓ। ਇਹ ਗੱਲਾਂ ਪੁਲਿਸ ਦੇ ਸ਼ੱਕ ਨੂੰ ਹੋਰ ਯਕੀਨ ਵਿੱਚ ਬਦਲ ਦਿੰਦੀਆਂ। ਪੁਲਿਸ ਸ਼ਿਵੇ ਦੇ ਘਰ ਪਹੁੰਚ ਜਾਂਦੀ ਤੇ ਸਾਹਮਣੇ ਕੀ ਦੇਖਦੀ ਹੈ ਕਿ ਘਰ ਵਿੱਚ ਇਸੇ ਸ਼ਿਵੇ ਦੀਆਂ ਹੀ ਵੱਡੀਆਂ ਵੱਡੀਆਂ ਫੋਟੋਆਂ ਲੱਗੀਆਂ ਹੋਈਆਂ ਹਨ। ਇਹ ਫੋਟੋਆਂ ਆਮ ਬੰਦੇ ਦੇ ਰੂਪ ਵਿੱਚ ਨਹੀਂ, ਬਲਕਿ ਇੱਕ ਬਾਬੇ ਦੇ ਰੂਪ ਵਿੱਚ, ਇੱਕ ਸੰਤ ਦੇ ਰੂਪ ਵਿੱਚ ਸਨ। ਘਰ ਵਿੱਚ ਬਾਬੇ ਦੇ ਬਹੁਤ ਸਾਰੇ ਸ਼ਰਧਾਲੂ ਵੀ ਬੈਠੇ ਹੋਏ ਸਨ। ਜਦੋਂ ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰਦੀ ਤਾਂ ਬੜੇ ਹੀ ਵੱਡੇ ਵੱਡੇ ਰਾਜ਼ ਖੋਲ੍ਹਦੇ। ਦਰਅਸਲ ਸ਼ਿਵਾ ਉਰਫ ਸ਼ਿਵ ਮੂਰਤੀ ਇੱਕ ਪਖੰਡੀ ਬਾਬਾ ਸੀ। ਉਸ ਦੇ ਚੇਲੇ ਇਸ ਨੂੰ ਇੱਛਾਧਾਰੀ ਸੰਤ ਰਾਜੀਵ ਰੰਜਨ ਦਵੇਦੀ ਮਹਾਰਾਜ ਚਿੱਤਰਕੂਟ ਵਾਲੇ ਦੇ ਨਾਮ ਨਾਲ ਜਾਣਦੇ ਸਨ। ਦਿੱਲੀ ਹੀ ਨਹੀਂ, ਇਹ ਬਾਬਾ ਐਮਪੀ ਯੂਪੀ ਤੱਕ ਮਸ਼ਹੂਰ ਸੀ। ਇੰਨਾ ਹੀ ਨਹੀਂ, ਦੱਖਣੀ ਭਾਰਤ ਦੇ ਵੱਡੇ ਵੱਡੇ ਸ਼ਹਿਰਾਂ ਵਿੱਚ ਲੋਕ ਇਸ ਨੂੰ ਬਾਬਾ ਸ਼ਿਵੇਸ਼ਮ ਨਾਮ ਨਾਲ ਪੂਜਦੇ ਸਨ। ਇਸ ਪਖੰਡੀ ਦਾ ਨਾਮ ਭੀਮਾਨੰਦ ਵੀ ਹੁੰਦਾ ਏ। ਇੱਥੇ ਹੀ ਬਸ ਨਹੀਂ, ਇਸ ਬਾਬੇ ਦਾ ਪੂਰੇ ਭਾਰਤ ਵਿੱਚ ਮਾਇਆ ਜਾਲ ਫੈਲਿਆ ਹੋਇਆ ਸੀ। ਧਰਮ ਦੀ ਆੜ ਵਿੱਚ ਇਹ ਕੁੜੀਆਂ ਸਪਲਾਈ ਦਾ ਧੰਦਾ ਕਰਿਆ ਕਰਦਾ। ਛੱਬੀ ਫਰਵਰੀ ਜਦੋਂ ਪੁਲਿਸ ਇਹਨਾਂ ਅੱਠ ਜਾਣਿਆਂ ਨੂੰ ਜਦੋਂ ਗ੍ਰਿਫਤਾਰ ਕਰਦੀ ਤਾਂ ਫਿਰ ਇਹਨਾਂ ਨੂੰ ਪਟਿਆਲਾ ਹਾਊਸ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ। ਅਦਾਲਤ ਉਹਨਾਂ ਛੇ ਕੁੜੀਆਂ ਤੇ ਪ੍ਰਵੀਨ ਨੂੰ ਤਾਂ ਜੇਲ੍ਹ ਭੇਜ ਦਿੰਦੀ, ਪਰ ਸ਼ਿਵ ਮੂਰਤੀ ਬਾਬੇ ਦਾ ਪੁਲਿਸ ਨੂੰ ਸੱਤ ਦਿਨ ਦਾ ਰਿਮਾਂਡ ਮਿਲ ਜਾਂਦਾ।
ਇਹ ਖਬਰ ਜਦੋਂ ਬਾਹਰ ਆਉਂਦੀ ਤਾਂ ਪੂਰੇ ਦੇਸ਼ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਜਾਂਦੀ ਹੈ। ਮੀਡੀਆ ਵਿੱਚ ਇਹ ਕੇਸ ਵੱਡੀਆਂ ਵੱਡੀਆਂ ਸੁਰਖੀਆਂ ਬਣ ਚੁੱਕਾ ਸੀ। ਦੂਜੇ ਪਾਸੇ ਉਧਰ ਪੁਲਿਸ ਜਦੋਂ ਰਿਮਾਂਡ ਦੌਰਾਨ ਬਾਬੇ ਤੋਂ ਸਖਤੀ ਨਾਲ ਪੜਤਾਲ ਕਰਦੀ ਤਾਂ ਬੜੇ ਹੀ ਵੱਡੇ ਵੱਡੇ ਅਤੇ ਡੂੰਘੇ ਰਾਜ਼ ਇਸ ਵੱਲੋਂ ਉਗਲੇ ਜਾਂਦੇ ਹਨ। ਇਸ ਦੀ ਡਾਇਰੀ ਵਿੱਚੋਂ ਭਾਰਤ ਦੀਆਂ ਵੱਡੀਆਂ ਵੱਡੀਆਂ ਕਾਲ ਗਰਲ ਦੇ ਨੰਬਰ ਮਿਲਦੇ। ਇੱਥੇ ਪਹਿਲੀ ਵਾਰ ਇਸ ਬਾਬੇ ਦੀ ਜ਼ਿੰਦਗੀ ਦਾ ਕੱਚਾ ਚਿੱਠਾ ਖੁੱਲ੍ਹਦਾ ਹੈ। ਕਹਾਣੀ ਸ਼ੁਰੂ ਹੁੰਦੀ ਹੈ ਯੂਪੀ ਰਾਜ ਦੇ ਚਿੱਤਰਕੂਟ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਚੋਮਰੋਹਾ ਤੋਂ, ਜਿੱਥੇ ਇਸ ਬਾਬੇ ਦਾ ਜਨਮ ਹੋਇਆ ਸੀ। ਗ੍ਰਿਫਤਾਰੀ ਵਕਤ ਇਸ ਬਾਬੇ ਦੀ ਉਮਰ ਉਨਤਾਲੀ ਸਾਲ ਦੀ ਸੀ। ਪੁਲਿਸ ਕੋਲ ਇਹ ਦੱਸਦਾ ਹੈ ਕਿ ਜਨਮ ਤੋਂ ਬਾਅਦ ਉਸਨੇ ਆਪਣੇ ਪਿੰਡ ਵਿੱਚੋਂ ਹੀ ਨੌ ਜਮਾਤਾਂ ਪਾਸ ਕੀਤੀਆਂ ਤੇ ਨੌਵੀਂ ਤੋਂ ਬਾਅਦ ਇੱਕ ਪੇਂਡੂ ਡਾਕਟਰ ਦਾ ਕੰਪਾਊਂਡਰ ਬਣ ਜਾਂਦਾ। ਜਵਾਨੀ ਅਜੇ ਸ਼ੁਰੂ ਹੀ ਹੋਈ ਹੁੰਦੀ ਹੈ ਕਿ ਮਾਂ-ਪਿਓ ਇਸ ਦਾ ਵਿਆਹ ਕਰ ਦਿੰਦੇ ਹਨ। ਕੁਝ ਸਮਾਂ ਗੁਜ਼ਰਦਾ ਤੇ ਅਚਾਨਕ ਇਸ ਦਾ ਰੁਝਾਨ ਤੰਤਰ ਮੰਤਰਾਂ ਵੱਲ ਹੋ ਜਾਂਦਾ ਹੈ ਤੇ ਇਹ ਉਸੇ ਨਾਲ ਸੰਬੰਧਿਤ ਕਿਤਾਬਾਂ ਪੜ੍ਹਦਾ ਰਹਿੰਦਾ, ਜਿੱਥੇ ਥੋੜ੍ਹੇ ਸਮੇਂ ਬਾਅਦ ਹੀ ਇਹ ਆਪਣੇ ਆਪ ਨੂੰ ਪੁੱਛਾਂ ਕੱਢਣ ਵਾਲਾ ਬਾਬਾ ਐਲਾਨ ਦਿੰਦਾ ਹੈ। ਇੰਨਾ ਹੀ ਨਹੀਂ, ਇਹ ਆਪਣਾ ਇੱਕ ਕਲੀਨਿਕ ਵੀ ਖੋਲ੍ਹਦਾ ਤੇ ਨਾਲ-ਨਾਲ ਲੋਕਾਂ ਨੂੰ ਅੰਗਰੇਜ਼ੀ ਦਵਾਈ ਦਿੰਦਾ ਤੇ ਨਾਲ-ਨਾਲ ਉਹਨਾਂ ਦੀਆਂ ਪੁੱਛਾਂ ਕੱਢਦਾ। ਪਰ ਫਿਰ ਅਚਾਨਕ ਉਸ ਇਲਾਕੇ ਦੀ ਪੁਲਿਸ ਝੋਲਾ ਛਾਪ ਡਾਕਟਰਾਂ ਤੇ ਸਖਤੀ ਕਰਦੀ, ਜਿਸ ਕਾਰਨ ਇਸ ਨੂੰ ਆਪਣਾ ਸਭ ਕੁਝ ਛੱਡ ਕੇ ਆਗਰੇ ਜਾਣਾ ਪੈਂਦਾ ਹੈ। ਆਗਰੇ ਜਾ ਕੇ ਉਹ ਵਿਹਲਾ ਹੋਣ ਕਰਕੇ ਇੱਕ ਮੰਦਰ ਵਿੱਚ ਰੋਜ਼ਾਨਾ ਜਾਣਾ ਸ਼ੁਰੂ ਕਰਦਾ ਹੈ ਤੇ ਨਾਲ-ਨਾਲ ਭਜਨ ਯਾਦ ਕਰਦਾ ਰਹਿੰਦਾ। ਹੌਲੀ-ਹੌਲੀ ਇਹ ਆਪ ਭਜਨ ਗਾਉਣ ਲੱਗ ਪੈਂਦਾ ਤੇ ਲੋਕ ਇਸ ਨੂੰ ਜਗਰਾਤਿਆਂ ਵਿੱਚ ਬੁਲਾਉਣ ਲੱਗਦੇ ਹਨ। ਪਰ ਇਸ ਕੰਮ ਵਿੱਚ ਬਹੁਤ ਘੱਟ ਪੈਸੇ ਮਿਲਦੇ ਹੁੰਦੇ, ਜਿਸ ਕਾਰਨ ਇਹ ਆਗਰਾ ਛੱਡ ਕੇ ਦਿੱਲੀ ਆ ਜਾਂਦਾ। ਪਰ ਦਿੱਲੀ ਆ ਕੇ ਸਭ ਤੋਂ ਵੱਡੀ ਮੁਸ਼ਕਲ ਸੀ ਪੈਸਿਆਂ ਦੀ। ਦਿੱਲੀ 'ਚ ਇਸ ਕੋਲੇ ਇੱਕ ਵੀ ਰੁਪਈਆ ਕੋਲ ਨਹੀਂ ਸੀ, ਜਿਸ ਤੋਂ ਬਾਅਦ ਕੰਮਕਾਰ ਲੱਭਦਿਆਂ ਦਿੱਲੀ ਦੇ ਇੱਕ ਹੋਟਲ ਵਿੱਚ ਲੰਮਾ ਕੱਦ ਕਾਠ ਹੋਣ ਕਰਕੇ ਇਸ ਨੂੰ ਸਿਕਿਉਰਿਟੀ ਗਾਰਡ ਦੀ ਨੌਕਰੀ ਮਿਲ ਜਾਂਦੀ ਹੈ ਤੇ ਨੌਕਰੀ ਮਿਲਣ ਤੋਂ ਬਾਅਦ ਇਹ ਕਿਰਾਏ ਦਾ ਇੱਕ ਕਮਰਾ ਲੈ ਕੇ ਫਿਰ ਉੱਥੇ ਰਹਿਣਾ ਸ਼ੁਰੂ ਕਰਦਾ। ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਿਆਂ ਕਰਦਿਆਂ ਇੱਕ ਦਿਨ ਇਹਦੇ ਮਨ ਵਿੱਚ ਖਿਆਲ ਆਉਂਦਾ ਕਿ ਯਾਰ, ਮੇਰੀ ਕਿਹੜੀ ਜ਼ਿੰਦਗੀ ਹੈ, ਮੇਰੀ ਸਾਰੀ ਜ਼ਿੰਦਗੀ ਤਾਂ ਲੱਗਦਾ ਲੋਕਾਂ ਨੂੰ ਸਲੂਟ ਮਾਰਦਿਆਂ ਨਿਕਲ ਜਾਣੀ ਹੈ। ਉਹ ਸਮਾਂ ਕਦੋਂ ਆਊਗਾ ਜਦੋਂ ਲੋਕ ਮੈਨੂੰ ਸਲੂਟ ਮਾਰਨਗੇ? ਇਹੀ ਵਿਚਾਰਾਂ ਕਰਦਾ ਇਹ ਸਿਕਿਉਰਿਟੀ ਗਾਰਡ ਦੀ ਨੌਕਰੀ ਛੱਡ ਦਿੰਦਾ ਤੇ ਫਿਰ ਇੱਕ ਬੰਦਿਆਂ ਦੇ ਮਸਾਜ ਵਾਲੇ ਪਾਰਲਰ ਵਿੱਚ ਕੰਮ ਸ਼ੁਰੂ ਕਰ ਦਿੰਦਾ ਏ। ਇੱਥੇ ਤਨਖਾਹ ਵੀ ਸਿਕਿਉਰਿਟੀ ਗਾਰਡ ਨਾਲੋਂ ਜ਼ਿਆਦਾ ਮਿਲਦੀ ਸੀ। ਹੌਲੀ-ਹੌਲੀ ਇਸ ਪਾਰਲਰ ਵਿੱਚ ਸ਼ਿਵਾ ਨੂੰ ਪਤਾ ਚੱਲਦਾ ਹੈ ਕਿ ਇਹ ਬਾਡੀ ਮਸਾਜ ਵਾਲਾ ਕੋਈ ਪਾਰਲਰ ਨਹੀਂ, ਬਲਕਿ ਇੱਥੇ ਤਾਂ ਗੇ ਮੁੰਡੇ ਅਤੇ ਬੰਦੇ ਆਪਣੀ ਮਸਾਜ ਅਤੇ ਸਰੀਰਕ ਹਵਸ ਮਿਟਾਉਣ ਆਉਂਦੇ ਹਨ ਤੇ ਸ਼ਿਵਾ ਦੀ ਸਰੀਰਕ ਡੀਲ ਡੌਲ ਵਧੀਆ ਹੋਣ ਕਰਕੇ ਹੀ ਉਸ ਨੂੰ ਇੱਥੇ ਨੌਕਰੀ ਮਿਲੀ ਹੈ। ਛੇ ਮਹੀਨੇ ਇੱਥੇ ਗੁਜ਼ਰਦੇ, ਹੁਣ ਇੱਥੋਂ ਵੀ ਇਸ ਦਾ ਮਨ ਅੱਕ ਜਾਂਦਾ ਤੇ ਫਿਰ ਕੁਝ ਸਮਾਂ ਇੱਕ ਹੋਰ ਪਾਰਲਰ ਵਿੱਚ ਨੌਕਰੀ ਕਰਦਾ, ਜਿੱਥੇ ਕੁੜੀਆਂ ਮਸਾਜ ਕਰਦੀਆਂ ਹੁੰਦੀਆਂ ਸਨ। ਹੌਲੀ-ਹੌਲੀ ਮਸਾਜ ਵਾਲੇ ਧੰਦੇ ਦੇ ਪੂਰੇ ਗੁਰ ਸਿੱਖ ਕੇ ਇਹ ਆਪਣਾ ਹੀ ਇੱਕ ਮਸਾਜ ਪਾਰਲਰ ਸ਼ੁਰੂ ਕਰਦਾ ਹੈ। ਪਰ ਇੱਥੇ ਮਸਾਜ ਨਹੀਂ ਸੀ ਹੁੰਦੀ। ਇਹਨੇ ਇੱਕ ਦੇਹ ਵਪਾਰ ਦਾ ਅੱਡਾ ਖੋਲ੍ਹਿਆ ਸੀ, ਜਿੱਥੇ ਸੋਹਣੀਆਂ ਸੋਹਣੀਆਂ ਕੁੜੀਆਂ ਰੱਖੀਆਂ ਹੋਈਆਂ ਸਨ, ਜੋ ਮਸਾਜ ਦੇ ਨਾਮ ਤੇ ਗਲਤ ਕੰਮ ਕਰਦੀਆਂ।
ਹੁਣ ਇਸ ਧੰਦੇ 'ਚੋਂ ਸ਼ਿਵੇ ਨੂੰ ਅੰਨ੍ਹਾ ਪੈਸਾ ਆਉਣ ਲੱਗਾ। ਦੇਹ ਵਪਾਰ ਦਾ ਧੰਦਾ ਸ਼ੁਰੂ ਕਰਕੇ ਉਹ ਸੋਚਦਾ ਹੁੰਦਾ ਸੀ ਕਿ ਦੁਨੀਆ ਦਾ ਸਭ ਤੋਂ ਵਧੀਆ ਧੰਦਾ ਹੀ ਇਹ ਹੈ, ਨਾਲੇ ਪੈਸੇ ਬਣਦੇ ਆ ਤੇ ਨਾਲੇ ਨਜ਼ਾਰੇ ਮਿਲਦੇ। ਪਰ ਇਹ ਤਰੱਕੀ ਜ਼ਿਆਦਾ ਦੇਰ ਤੱਕ ਨਾ ਚੱਲੀ। ਸਾਲ ਉੱਨੀ ਸੌ ਸਤਾਨਵੇਂ ਦੇ ਵਿੱਚ ਪੁਲਿਸ ਇਸ ਦੇ ਮਸਾਜ ਪਾਰਲਰ ਤੇ ਰੇਡ ਕਰਦੀ ਹੈ ਤੇ ਕੁੜੀਆਂ ਸਮੇਤ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ। ਜੇਲ੍ਹ ਜਾ ਕੇ ਵੀ ਉਸਨੇ ਇਸ ਧੰਦੇ ਤੋਂ ਪਿੱਛਾ ਨਹੀਂ ਵਟਿਆ। ਬੇਸ਼ੱਕ ਮਸਾਜ ਪਾਰਲਰ ਬੰਦ ਕਰ ਦਿੱਤਾ ਗਿਆ ਸੀ, ਪਰ ਹੁਣ ਉਸਦੇ ਸਬੰਧ ਵੱਡੇ ਵੱਡੇ ਦਲਾਲਾਂ ਨਾਲ ਜੁੜ ਗਏ ਤੇ ਹੁਣ ਉਹ ਵੀ ਦਲਾਲ ਦੀ ਭੂਮਿਕਾ ਵਿੱਚ ਆ ਗਿਆ। ਨਾਲੇ ਕੁੜੀਆਂ ਤੋਂ ਕਮਿਸ਼ਨ ਲੈਂਦਾ, ਨਾਲੇ ਗ੍ਰਾਹਕਾਂ ਤੋਂ, ਉੱਪਰੋਂ ਟੈਨਸ਼ਨ ਵੀ ਕਿਸੇ ਗੱਲ ਦੀ ਨਹੀਂ। ਹੌਲੀ ਹੌਲੀ ਸ਼ਿਵਾ ਦੇਹ ਵਪਾਰ ਦੇ ਧੰਦੇ ਵਿੱਚ ਇੰਨਾ ਅੰਦਰ ਤੱਕ ਧੱਸ ਗਿਆ ਕਿ ਸਾਰੀ ਦਿੱਲੀ ਦੀਆਂ ਕਾਲ ਗਰਲਸ ਇਸੇ ਦੇ ਹੀ ਕੰਟੈਕਟ ਵਿੱਚ ਹੁੰਦੀਆਂ ਸਨ ਕਿ ਸਾਨੂੰ ਕੋਈ ਅਮੀਰ ਸਾਮੀ ਲਿਆ ਕੇ ਦੇ। ਪਰ ਇੱਕ ਸਾਲ ਬਾਅਦ ਸਾਲ ਉੱਨੀ ਸੌ ਅਠਾਨਵੇਂ ਵਿੱਚ ਦੁਬਾਰਾ ਪੁਲਿਸ ਇਸ ਨੂੰ ਕੁੜੀਆਂ ਸਮੇਤ ਗ੍ਰਿਫਤਾਰ ਕਰਕੇ ਜੇਲ੍ਹ ਭੇਜਦੀ, ਜਿੱਥੋਂ ਫਿਰ ਇਹ ਥੋੜ੍ਹੇ ਬਹੁਤ ਸਮੇਂ ਬਾਅਦ ਜ਼ਮਾਨਤ ਤੇ ਬਾਹਰ ਆ ਜਾਂਦਾ ਹੈ। ਪਰ ਇਸ ਵਾਰ ਇਸ ਦੀ ਫੋਟੋ ਦਿੱਲੀ ਦੇ ਸਾਰੇ ਥਾਣਿਆਂ ਤੱਕ ਪਹੁੰਚ ਚੁੱਕੀ ਸੀ। ਪੁਲਿਸ ਅਤੇ ਅਪਰਾਧ ਜਗਤ ਵਿੱਚ ਇਹ ਬਦਨਾਮ ਹੋ ਚੁੱਕਾ ਸੀ, ਜਿਸ ਕਾਰਨ ਇਹ ਦੇਹ ਵਪਾਰ ਦਾ ਧੰਦਾ ਥੋੜ੍ਹਾ ਚਿਰ ਬੰਦ ਕਰਕੇ ਚੋਰੀ ਦੀਆਂ ਚੀਜ਼ਾਂ ਵੇਚਣ ਦਾ ਕੰਮ ਸ਼ੁਰੂ ਕਰਦਾ ਹੈ। ਪਰ ਇਸ ਧੰਦੇ ਵਿੱਚ ਵੀ ਸਾਲ ਉੱਨੀ ਸੌ ਅਠਾਨਵੇਂ ਦੇ ਵਿੱਚ ਪੁਲਿਸ ਇਸ ਨੂੰ ਡਕੈਤੀ ਦੇ ਇੱਕ ਕੇਸ ਵਿੱਚ ਫਿਰ ਗ੍ਰਿਫਤਾਰ ਕਰ ਲੈਂਦੀ ਹੈ। ਇਸ ਵਾਰ ਜ਼ਮਾਨਤ ਨਾ ਛੇਤੀ ਮਿਲੀ ਤੇ ਪੂਰੇ ਪੰਜ ਸਾਲ ਇਸ ਨੂੰ ਜੇਲ੍ਹ 'ਚ ਗੁਜ਼ਾਰਨੇ ਪਏ। ਪੰਜ ਸਾਲਾਂ ਵਿੱਚ ਇਸ ਦਾ ਸਭ ਕੁਝ ਪਿੱਛੇ ਬਰਬਾਦ ਹੋ ਚੁੱਕਾ ਸੀ। ਹੁਣ ਫਿਰ ਪੈਸੇ ਕਮਾਉਣੇ ਸਨ। ਇਸ ਵਾਰ ਇਹ ਦਿੱਲੀ ਛੱਡ ਕੇ ਨੋਇਡਾ ਵਿੱਚ ਫਿਰ ਆਪਣਾ ਪੁਰਾਣਾ ਦੇਹ ਵਪਾਰ ਦਾ ਕੰਮ ਸ਼ੁਰੂ ਕਰਦਾ, ਪਰ ਇੱਥੇ ਵੀ ਪੁਲਿਸ ਛੇਤੀ ਇਸ ਨੂੰ ਚੁੱਕ ਲੈਂਦੀ ਹੈ। ਦੋ ਹਜ਼ਾਰ ਤਿੰਨ ਵਿੱਚ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ। ਇਹ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਉਂਦਾ, ਪਰ ਫਿਰ ਥੋੜ੍ਹੇ ਦਿਨਾਂ ਬਾਅਦ ਪੁਲਿਸ ਦੁਬਾਰਾ ਚੁੱਕ ਲੈਂਦੀ। ਇਸ ਵਾਰ ਪੁਲਿਸ ਨੂੰ ਲੈ ਕੇ ਇਹਦੇ ਮਨ ਵਿੱਚ ਬਹੁਤ ਜ਼ਿਆਦਾ ਡਰ ਬੈਠ ਗਿਆ ਸੀ। ਇਸ ਨੂੰ ਲੱਗਣ ਲੱਗਾ ਕਿ ਸ਼ਾਇਦ ਮੇਰੇ ਗ੍ਰਹਿ ਹੀ ਪੁੱਠੇ ਚੱਲ ਰਹੇ ਹਨ। ਇਸੇ ਲਈ ਇਹ ਫਿਰ ਦੁਬਾਰਾ ਤੰਤਰ ਮੰਤਰ ਤੇ ਵਾਪਸ ਭਜਨ ਗਾਉਣ ਵਾਲੇ ਕੰਮ ਵੱਲ ਤੁਰ ਪੈਂਦਾ ਏ। ਇਹ ਇੱਕ ਵੱਖਰੀ ਜਗ੍ਹਾ ਤੇ ਜਾ ਕੇ ਇੱਕ ਘਰ ਲੈਂਦਾ ਤੇ ਘਰ ਨੂੰ ਮੰਦਰ ਦਾ ਰੂਪ ਦੇ ਦਿੰਦਾ, ਨਾਲ ਹੀ ਸਾਈ ਤੇ ਆਪਣੀਆਂ ਵੱਡੀਆਂ ਵੱਡੀਆਂ ਤਸਵੀਰਾਂ ਲਗਾ ਦਿੰਦਾ ਏ। ਨਵਾਂ ਨਵਾਂ ਮੰਦਰ ਖੁੱਲ੍ਹਿਆ ਵੇਖ ਕੇ ਸ਼ਰਧਾਲੂ ਵੀ ਆਉਣੇ ਸ਼ੁਰੂ ਹੋ ਗਏ ਤੇ ਮੰਦਰ 'ਚ ਬੈਠਾ ਬੈਠਾ ਇਹ ਆਪਣੇ ਆਪ ਨੂੰ ਇੱਛਾਧਾਰੀ ਬਾਬਾ ਐਲਾਨ ਦਿੰਦਾ ਕਿ ਮੈਂ ਜਦੋਂ ਚਾਹਾਂ ਕਿਸੇ ਦਾ ਵੀ ਰੂਪ ਧਾਰਨ ਕਰ ਸਕਦਾ ਹਾਂ। ਦਿਨੇ ਇਹ ਚੋਲਾ ਪਾ ਕੇ ਬਾਬਾ ਬਣਿਆ ਰਹਿੰਦਾ ਤੇ ਰਾਤ ਨੂੰ ਜੀਨ ਪਾ ਕੇ ਸ਼ਰਾਬ ਦੇ ਨਸ਼ੇ ਵਿੱਚ ਕਲੱਬਾਂ ਵਿੱਚ ਨੱਚਦਾ, ਕੁੜੀਆਂ ਨਾਲ ਰਾਤਾਂ ਗੁਜ਼ਾਰਦਾ। ਮੰਦਰ ਵਿੱਚ ਬੈਠਦਿਆਂ ਬੈਠਦਿਆਂ ਹੌਲੀ-ਹੌਲੀ ਇਸ ਦੇ ਸ਼ਰਧਾਲੂ ਵੀ ਵਧਣੇ ਸ਼ੁਰੂ ਹੋ ਗਏ। ਬਹੁਤ ਸਾਰੇ ਲੋਕਾਂ ਲਈ ਇਹ ਰੱਬ ਬਣ ਗਿਆ। ਇੱਕ ਵਾਰ ਫਿਰ ਪੈਸਿਆਂ ਦੀ ਢੇਰੀ ਲੱਗਣੀ ਸ਼ੁਰੂ ਹੋ ਗਈ, ਪਰ ਇਸ ਨੂੰ ਬਾਬਾ ਬਣ ਕੇ ਇੰਨੀ ਖੁਸ਼ੀ ਨਹੀਂ ਸੀ ਮਿਲਦੀ ਜਿੰਨੀ ਖੁਸ਼ੀ ਇਸ ਨੂੰ ਦੇਹ ਵਪਾਰ ਦੇ ਧੰਦੇ ਵਿੱਚ ਮਿਲਦੀ ਸੀ। ਪਰੰਤੂ ਪੁਲਿਸ ਦੀ ਕੁੱਟ ਦੇਖ ਕੇ ਇਹ ਫਿਰ ਸਹਿਮ ਕੇ ਬੈਠ ਜਾਂਦਾ। ਇਸ ਇੱਛਾ ਨੂੰ ਪੂਰਾ ਕਰਨ ਲਈ ਅਤੇ ਦੇਹ ਵਪਾਰ ਦਾ ਧੰਦਾ ਦੁਬਾਰਾ ਸ਼ੁਰੂ ਕਰਨ ਲਈ ਇਹ ਪ੍ਰਵੀਨ ਨਾਮ ਦੇ ਇੱਕ ਸ਼ਖਸ ਨੂੰ ਆਪਣੇ ਕੋਲ ਬੁਲਾਉਂਦਾ ਏ।
ਪਲੈਨਿੰਗ ਸਾਰੀ ਸ਼ਿਵ ਮੂਰਤੀ ਦੀ ਹੁੰਦੀ ਸੀ, ਪਰ ਉਸ ਨੂੰ ਅੰਜਾਮ ਪ੍ਰਵੀਨ ਦਿਆ ਕਰਦਾ ਸੀ। ਦਿੱਲੀ ਤੋਂ ਇਲਾਵਾ ਕੋਲਕਾਤਾ, ਮੁੰਬਈ, ਬੰਗਲੌਰ, ਚੇਨਈ ਵਰਗੇ ਵੱਡੇ ਮਹਾਨਗਰਾਂ ਦੇ ਵਿੱਚ ਇਹਨਾਂ ਨੇ ਆਪਣਾ ਜਾਲ ਵਿਛਾਇਆ। ਇਹਨਾਂ ਵੱਲੋਂ ਇੱਕ ਕੁੜੀ ਦੇ ਨਾਮ ਦੀ ਵੈਬਸਾਈਟ ਬਣਾਈ ਜਾਂਦੀ। ਇਸ ਵੈਬਸਾਈਟ ਤੇ ਜਾ ਕੇ ਭਾਰਤ ਦੇ ਕਿਸੇ ਵੀ ਕੋਨੇ ਵਿੱਚ ਬੈਠਾ ਗ੍ਰਾਹਕ ਜਦੋਂ ਕੁੜੀ ਦੀ ਮੰਗ ਕਰਦਾ ਸੀ ਤਾਂ ਉੱਥੇ ਬੈਠੇ ਦੀ ਉਸ ਦੀ ਵੈਬਸਾਈਟ ਰਾਹੀਂ ਮੰਗ ਪੂਰੀ ਕਰ ਦਿੱਤੀ ਜਾਂਦੀ। ਪੈਸੇ ਸਾਰੇ ਆਨਲਾਈਨ ਖਾਤਿਆਂ ਵਿੱਚ ਜਮ੍ਹਾਂ ਹੋ ਜਾਂਦੇ। ਇਸ ਮੋੜ ਤੇ ਆ ਕੇ ਮੁਸ਼ਕਲ ਇਹ ਖੜ੍ਹੀ ਹੋ ਜਾਂਦੀ ਕਿ ਦੇਹ ਵਪਾਰ ਦਾ ਇਹ ਧੰਦਾ ਬਹੁਤ ਜ਼ਿਆਦਾ ਵੱਧ ਜਾਂਦਾ ਏ, ਜੋ ਇਕੱਲੇ ਪ੍ਰਵੀਨ ਤੋਂ ਸੰਭਲ ਨਹੀਂ ਰਿਹਾ ਹੁੰਦਾ, ਜਿਸ ਕਰਕੇ ਸ਼ਿਵ ਮੂਰਤੀ ਨੂੰ ਵੀ ਹੁਣ ਆਪ ਇਸ ਵਿੱਚ ਉਤਰਨਾ ਪੈਂਦਾ। ਦਿਨੇ ਦਿਨੇ ਬਾਬਾ ਤੇ ਰਾਤ ਨੂੰ ਜੀਨ ਟੀ-ਸ਼ਰਟ ਪਾ ਕੇ ਬਾਬਾ ਪ੍ਰਵੀਨ ਨਾਲ ਦਲਾਲ ਬਣ ਜਾਂਦਾ, ਗ੍ਰਾਹਕਾਂ ਨੂੰ ਕੁੜੀਆਂ ਨਾਲ ਮਿਲਾਉਂਦਾ। ਇਸੇ ਧੰਦੇ ਲਈ ਇਹ ਤਿੰਨ ਫਲਾਈਟ ਕਿਰਾਏ ਤੇ ਲੈਂਦਾ ਏ। ਇੱਕ ਵਿੱਚੋਂ ਬਾਹਰੋਂ ਆਈਆਂ ਕੁੜੀਆਂ ਰਹਿੰਦੀਆਂ ਸਨ, ਇੱਕ ਵਿੱਚ ਦੇਹ ਵਪਾਰ ਦਾ ਧੰਦਾ ਹੁੰਦਾ ਸੀ ਤੇ ਇੱਕ ਫਲੈਟ ਵਿੱਚ ਇਹ ਆਪ ਰਿਹਾ ਕਰਦਾ। ਲੋਕਾਂ ਨੂੰ ਵਿਖਾਉਣ ਵਾਸਤੇ ਸ਼ਿਵ ਮੂਰਤੀ ਦਾਨ ਪੁੰਨ ਦੇ ਕੰਮ ਵੀ ਵੱਧ ਚੜ੍ਹ ਕੇ ਕਰਦਾ। ਪ੍ਰਵਚਨ, ਭੰਡਾਰੇ, ਜਗਰਾਤੇ, ਗਰੀਬਾਂ ਦੀ ਮਦਦ, ਇਹ ਇਸ ਦੇ ਦਿਨ ਦਿਨ ਦੇ ਕੰਮ ਹੁੰਦੇ ਸਨ, ਜਿਸ ਨੂੰ ਵੇਖ ਕੇ ਲੋਕ ਇਸ ਨੂੰ ਰੱਬ ਮੰਨ ਕੇ ਪੂਜਦੇ। ਦੂਜੇ ਪਾਸੇ ਇਸ ਦੇ ਚੋਟੀ ਦੇ ਦੇਹ ਵਪਾਰ ਦੇ ਧੰਦੇ ਵਿੱਚ ਯੂਨੀਵਰਸਿਟੀ ਕਾਲਜਾਂ ਦੀਆਂ ਕੁੜੀਆਂ, ਏਅਰ ਹੋਸਟਸ, ਚੰਗੇ ਚੰਗੇ ਅਮੀਰ ਘਰਾਂ ਦੀਆਂ ਕੁੜੀਆਂ ਸਾਰੀਆਂ ਖੁਦ ਆਪ ਸ਼ਿਵ ਮੂਰਤ ਨਾਲ ਸੰਪਰਕ ਕਰਦੀਆਂ ਸਨ, ਕੋਈ ਮਜਬੂਰੀ ਵਿੱਚ ਤੇ ਕੋਈ ਸ਼ੌਂਕ ਵਿੱਚ। ਹੁਣ ਦਿਨ ਆ ਜਾਂਦਾ ਹੈ ਪੱਚੀ ਫਰਵਰੀ ਦੋ ਹਜ਼ਾਰ ਦਸ ਦਾ, ਜਦੋਂ ਇਹ ਬਾਬਾ ਤੇ ਪ੍ਰਵੀਨ ਦੇਹ ਵਪਾਰ ਦੇ ਧੰਦੇ ਵਾਸਤੇ ਹੀ ਗਏ ਹੁੰਦੇ, ਜਿੱਥੇ ਇਹ ਇੱਕ ਵਾਰ ਫਿਰ ਪੁਲਿਸ ਦੇ ਅੜਿੱਕੇ ਆ ਜਾਂਦੇ ਹਨ। ਜਾਂਚ ਦੌਰਾਨ ਪਤਾ ਚੱਲਦਾ ਹੈ ਕਿ ਇਸ ਦੇ ਸੌ ਤੋਂ ਵੱਧ ਦਲਾਲ, ਇੱਕ ਹਜ਼ਾਰ ਤੋਂ ਵੱਧ ਕਾਲ ਗਰਲ ਕੁੜੀਆਂ, ਜਿਨ੍ਹਾਂ ਸਾਰਿਆਂ ਤੋਂ ਇਹ ਡੇਢ ਸੌ ਕਰੋੜ ਤੋਂ ਵੀ ਵੱਧ ਦੀ ਕਮਾਈ ਕਰ ਚੁੱਕਾ ਹੁੰਦਾ ਹੈ। ਜਾਂਚ ਵਿੱਚ ਇਹ ਵੀ ਪਤਾ ਚੱਲਦਾ ਹੈ ਕਿ ਇਹ ਆਪਣੇ ਨਾਮ ਦੇ ਬਹੁਤ ਸਾਰੇ ਮੰਦਰ ਤਿਆਰ ਕਰਵਾ ਰਿਹਾ ਸੀ, ਕਈ ਵੱਡੇ ਵੱਡੇ ਹਸਪਤਾਲਾਂ ਦਾ ਨਿਰਮਾਣ ਕਰਵਾ ਰਿਹਾ ਸੀ। ਇਹ ਵੀ ਪਤਾ ਚੱਲਿਆ ਕਿ ਦਿੱਲੀ ਕਾਮਨਵੈਲਥ ਗੇਮਾਂ ਵਿੱਚ ਵੀ ਇਸ ਨੇ ਵਿਦੇਸ਼ੀ ਖਿਡਾਰੀਆਂ ਤੇ ਪ੍ਰਬੰਧਕ ਟੂਰਿਸਟਾਂ ਨੂੰ ਕੁੜੀਆਂ ਸਪਲਾਈ ਕਰਨੀਆਂ ਸਨ, ਪਰ ਉਸ ਤੋਂ ਪਹਿਲਾਂ ਹੀ ਇਹ ਪੁਲਿਸ ਦੀ ਕੜਿੱਕੀ ਵਿੱਚ ਫਸ ਗਿਆ। ਦੋਸਤੋ, ਇਹ ਸੀ ਸਾਰੀ ਕਹਾਣੀ ਇੱਛਾਧਾਰੀ ਸ਼ਿਵ ਮੂਰਤ ਬਾਬੇ ਦੀ। ਇਹ ਮਾਮਲਾ ਦੋ ਹਜ਼ਾਰ ਦਸ ਦਾ ਹੈ, ਪਰ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਬਾਬੇ ਅਜੇ ਵੀ ਆਜ਼ਾਦ ਘੁੰਮ ਰਹੇ ਹਨ ਤੇ ਬਹੁਤ ਸਾਰੇ ਮਾਨਸਿਕ ਤੌਰ ਤੇ ਬਿਮਾਰ ਲੋਕ ਇਹਨਾਂ ਦੇ ਭਗਤ ਬਣੇ ਬੈਠੇ ਹਨ, ਜੋ ਅਜੇ ਵੀ ਇਸ ਪਖੰਡੀ ਦੀ ਕਹਾਣੀ ਅਤੇ ਕਰਤੂਤਾਂ ਸੁਣ ਕੇ ਸੁਧਰ ਜਾਣ। ਖੈਰ ਛੱਡੋ, ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।